ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? ਵੀਰੋ, ਰਾਜਵੀਰ ਜਵੰਦਾ ਦੇ ਐਕਸੀਡੈਂਟ ਨੂੰ ਲੈ ਕੇ ਅੱਜ ਤੁਹਾਡੇ ਵਾਸਤੇ ਬਹੁਤ ਵੱਡੀ ਤੇ ਹੈਰਾਨੀਜਨਕ ਖਬਰ ਲੈ ਕੇ ਆਏ ਹਾਂ। ਰਾਜਵੀਰ ਜਵੰਦਾ ਦਾ ਐਕਸੀਡੈਂਟ ਹੋਇਆ ਵੈ ਜਾਂ ਕਿ ਪਲੈਨਡ ਉਸ ਦਾ ਮਰਡਰ ਕੀਤਾ ਗਿਆ ਵੈ? ਵੀਰੋ, ਕੀ ਇਹ ਪੂਰੀ ਤਫਸੀਲ, ਇਹ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਚੱਲ ਕੇ ਵੀਡੀਓ ਦੇ ਇਸ ਦੇ ਬਾਰੇ ਚਾਨ
ਫੜੇ ਗਏ ਜਵੰਦੇ ਦੇ ਦੋਸਤ, ਇੱਕ ਭੱਜਿਆ ਕੈਨੇਡਾ, ਪਲਟੀ ਬਾਜੀ, ਸਭ ਦੇ ਉੱਡੇ ਹੋਸ਼, ਪੁਲਿਸ ਨੇ ਚੱਕ ਲਿਆ। ਤੁਹਾਨੂੰ ਇਹ ਸੁਣ ਕੇ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਹੋਵੇਗੀ ਕਿ ਜਵੰਦੇ ਦੇ ਦੋਸਤ ਕਿਉਂ ਫੜੇ ਗਏ? ਕੀ ਦੋਸਤਾਂ ਨੇ ਯਾਰ ਮਾਰ ਕਰਤੀ? ਕੀ ਦੋਸਤ ਹੀ ਜਿਹੜੇ ਦੁਸ਼ਮਣ ਬਣ ਗਏ, ਕਿਉਂ ਬਣ ਗਏ? ਕੀ ਲਾਗ ਡਾਟ ਸੀ? ਕੀ ਗਵਾਇਆ ਸੀ ਰਾਜਵੀਰ ਜਵੰਦੇ ਨੇ? ਮਾਪਿਆਂ ਦਾ ਇਕਲੌਤਾ ਪੁੱਤਰ, ਜਿਹਦੇ ਛੋਟੇ ਛੋਟੇ ਬੱਚੇ, ਆਪਦਾ ਕੰਮ ਕਰਕੇ ਰੋਟੀ ਖਾਂਦਾ ਸੀ, ਕਮਾ ਕੇ ਆਪਣੇ ਜਿਹੜੇ ਮਾਪਿਓ, ਆਪਣੇ ਜਿਹੜੇ ਬੱਚੇ, ਆਪਣੀ ਪਤਨੀ ਦੇ ਸ਼ੌਂਕ ਪੂਰੇ ਕਰਦਾ ਸੀ, ਸਟਰਗਲ ਕੀਤੀ। ਕਦੇ ਕਿਸੇ ਨੂੰ ਉਹਨੇ ਅਲਫੋਂ ਬੇ ਨਹੀਂ ਆਖਿਆ ਸੀ, ਕਦੇ ਉਹ ਕੰਟਰੋਵਰਸੀ ਦੇ ਵਿੱਚ ਨਹੀਂ ਫਸਿਆ ਸੀ। ਜਿਹੜਾ ਯੂਨੀਵਰਸਿਟੀ ਲੈਵਲ ਤੋਂ ਥੋੜੇ ਥੋੜੇ ਸਟੈਪ ਚੱਕ ਕੇ ਪਹਿਲਾਂ ਨੌਕਰੀ ਲਈ, ਪੈਰਾਂ ਸਿਰ ਖੜਿਆ, ਏਐਸਆਈ ਬਣਿਆ, ਉਸ ਤੋਂ ਬਾਅਦ ਨੌਜਵਾਨ ਨੇ ਤਰੱਕੀ ਕੀਤੀ, ਕਲਾਕਾਰੀ ਖੇਤਰ ਦੇ ਵਿੱਚ ਤਰੱਕੀ ਕੀਤੀ। ਕਿ ਉਹ ਕਿਸੇ ਨੂੰ ਕਿਉਂ ਨਹੀਂ ਸੀ, ਉਹ ਜਿਹੜਾ ਉਹ ਰੋਟੀ ਖਾਂਦਾ ਕਿਉਂ ਨਹੀਂ ਕਿਸੇ ਨੂੰ ਹਾਜ਼ਮ ਹੁੰਦਾ ਸੀ? ਕੀ ਕਾਰਨ ਸੀ? ਇਹਨਾਂ ਸਾਰੀਆਂ ਗੱਲਾਂ ਜਦੋਂ ਇਹ ਸਾਹਮਣੇ ਆਈਆਂ ਤੇ ਸਭ ਤੋਂ ਪਹਿਲਾਂ ਜੇਕਰ ਆਮ ਆਪਾਂ ਧਾਰਨਾ ਇੱਕ ਬਣੀ ਹੋਈ ਆ ਕਿ ਜਦੋਂ ਵੀ ਕੋਈ ਕਿਸੇ ਮਸ਼ਹੂਰ ਬੰਦੇ ਨੂੰ ਜਾਂ ਫਿਰ ਕਿਸੇ ਆਮ ਇਨਸਾਨ ਨੂੰ ਵੀ ਕੋਈ ਜਿਹੜਾ ਨੁਕਸਾਨ ਪਹੁੰਚਾਉਂਦਾ ਤੇ ਉਸਦੇ ਨਾਲ ਰਹਿੰਦਾ ਬੰਦਾ ਪਹੁੰਚਾਉਂਦਾ। ਆਮ ਆਪਾਂ ਵੇਖਿਆ ਕਿ ਦੁਸ਼ਮਣ ਜਿਹੜਾ ਬਣਦਾ, ਦੋਸਤ ਜਦੋਂ ਦੁਸ਼ਮਣ ਬਣ ਜੇ ਤੇ ਸਭ ਤੋਂ ਭੈੜੀ ਦੁਸ਼ਮਣੀ ਉਸਦੀ ਹੁੰਦੀ ਆ, ਕਿਉਂਕਿ ਤੁਸੀਂ ਦੁਸ਼ਮਣ ਤੋਂ ਸੁਚੇਤ ਰਹਿੰਦੇ ਆ, ਦੁਸ਼ਮਣ ਦੁਸ਼ਮਣ ਤੋਂ ਸੁਚੇਤ ਰਹਿੰਦੇ ਆ ਕਿ ਮੇਰੇ ਉੱਤੇ ਜਿਹੜਾ ਧਾਵਾ ਬੋਲੇਗਾ, ਮੇਰਾ ਨੁਕਸਾਨ ਕਰੇਗਾ। ਪਰ ਜਦੋਂ ਦੋਸਤ ਜਿਹਦੇ ਉੱਤੇ ਆਪਾਂ ਅਟੁੱਟ ਵਿਸ਼ਵਾਸ ਕਰਦੇ ਆ, ਦੋਸਤੀ ਭਰਾਵਾਂ ਤੋਂ ਵੱਧ ਕੇ ਹੋਵੇ, ਦੋਸਤੀ ਇੱਥੋਂ ਤੱਕ ਹੋਵੇ, ਇੱਕ ਦੂਜਿਆਂ ਦੇ ਪਰਿਵਾਰਾਂ ਦੇ ਨਾਲ ਜਿਹੜਾ ਆਉਣ ਜਾਣ ਹੋਵੇ, ਸਾਹਾਂ ਦਾ ਪਿਆਰ ਹੋਵੇ, ਜਿਹੜੇ ਮਾੜੇ ਚੰਗੇ ਟਾਈਮ ਆ ਜਿਹੜੇ ਉਹ ਇਕੱਠੇ ਵੇਖੇ ਹੋਣ, ਫਿਰ ਉਸ ਦੋਸਤੀ ਜਦੋਂ ਦੁਸ਼ਮਣੀ ਦੇ ਵਿੱਚ ਬਦਲਦੀ ਆ ਤੇ ਸ਼ਾਇਦ ਉਸ ਦੁਸ਼ਮਣ ਨੂੰ ਜਿਹਨੇ ਵਿਸ਼ਵਾਸਘਾਤ ਕੀਤਾ ਹੁੰਦਾ, ਉਹਨੂੰ ਪ੍ਰਮਾਤਮਾ ਵੀ ਜਿਹੜਾ ਮਾਫ ਨਹੀਂ ਕਰਦਾ। ਰਾਜਵੀਰ ਜਵੰਦੇ ਦੇ ਵੀ ਬਹੁਤ ਸਾਰੇ ਦੋਸਤ ਸੀ, ਕਿਉਂਕਿ ਆਪਾਂ ਵੇਖਿਆ ਜਿਵੇਂ ਉਸ ਦੀ ਜਿਹੜੀ ਦੇਹਾਂਤ ਹੋਇਆ, ਜਿਵੇਂ ਪੰਜਾਬੀ ਇੰਡਸਟਰੀ ਉੱਥੇ ਪਹੁੰਚੀ, ਪੰਜਾਬੀ ਸਮੂਹ ਕਲਾਕਾਰ ਉੱਥੇ ਪਹੁੰਚੇ, ਆਪਣੇ ਸ਼ੋਅ ਛੱਡ ਕੇ ਪਹੁੰਚੇ। ਆਪਾਂ ਸਭ ਜਾਣਦੇ ਹਾਂ ਕਿ ਇੱਕ ਕਲਾਕਾਰ ਦਾ ਇੱਕ ਦਿਨ ਆ ਜਿਹੜਾ ਜੇਕਰ ਉਹ ਬੁੱਕ ਹੋਵੇ, ਅਠਾਰਾਂ ਤੋਂ ਉੱਨੀ ਲੱਖ ਰੁਪਈਆ ਉਹ ਦਿਹਾੜੀ ਦਾ ਕਮਾਉਂਦਾ, ਤੇ ਇਹ ਵੀ ਸੀਜ਼ਨ ਆ ਇਹਨਾਂ ਕਲਾਕਾਰਾਂ ਦਾ, ਕਮਾਈ ਕਰਨੀ ਸੀ ਇਹਨਾਂ ਨੇ, ਕਈ ਘਰ ਇਹਨਾਂ ਤੋਂ ਚੱਲਦੇ ਸੀ। ਪਰ ਜਿਸ ਤਰੀਕੇ ਦੇ ਨਾਲ ਆਪਣੇ ਦੋਸਤ ਨੂੰ ਆਤਮ ਜਿਹੜੀ ਆਖਰੀ ਵਿਦਾਈ ਦੇਣ ਦੇ ਲਈ ਪਹੁੰਚੇ, ਇਹ ਸਾਰਿਆਂ ਦਾ ਧਿਆਨ ਖਿੱਚ ਰਹੀ ਸੀ ਕਿ ਵਾਕਿਆ ਹੀ ਰਾਜਵੀਰ ਜਵੰਦੇ ਨੇ ਦੋਸਤ ਬਹੁਤ ਕਮਾਏ, ਕਦੇ ਕਿਸੇ ਦੇ ਸਿਰੇ ਨਹੀਂ ਆਇਆ, ਕਦੇ ਕਿਸੇ ਨੂੰ ਮਾੜੀ ਚੰਗੀ ਨਹੀਂ ਆਖੀ, ਕੰਮ ਨਾਲ ਮਤਲਬ ਰੱਖਿਆ, ਕੰਮ ਕੀਤਾ, ਰੋਟੀ ਵਧੀਆ ਮਿਲਦੀ ਸੀ। ਉਹ ਅਕਸਰ ਆਖਦਾ ਸੀ ਕਿ ਪੈਸੇ ਦੀ ਭੁੱਖ ਕਦੇ ਬੰਦੇ ਤੋਂ ਜਿਹੜੀ ਆ ਉਹ ਮਿਟਦੀ ਨਹੀਂ, ਪੈਸੇ ਦੀ ਭੁੱਖ ਨਹੀਂ ਮਿਟਦੀ। ਉਹਦਾ ਕਾਰਨ ਕੀ ਸੀ? ਉਹ ਆਖਦਾ ਸੀ ਕਿ ਜਿਹੜਾ ਪੈਸਾ ਕਮਾਇਆ ਉਹ ਆਪਣੇ ਸ਼ੌਂਕਾਂ ਤੇ ਲਾਉਣਾ ਚਾਹੀਦਾ, ਕੁਝ ਬੱਚਿਆਂ ਲਈ ਰੱਖ ਲਓ ਉਸਦੇ ਦੇਖਭਾਲ ਲਈ, ਪਰ ਜਿਹੜਾ ਕੁਝ ਹਿੱਸਾ ਉਹ ਆਪਣੇ ਤੇ ਵੀ ਖਰਚ ਕਰਨਾ ਚਾਹੀਦਾ। ਇਸ ਕਰਕੇ ਰਾਜਵੀਰ ਜਵੰਦਾ ਅਕਸਰ ਆਪਣੇ ਸ਼ੌਂਕ ਪੂਰਨ ਦੇ ਲਈ ਰਾਈਡਿੰਗ ਤੇ ਨਿਕਲਦਾ ਸੀ। ਉਸਦੇ ਕੋਲ ਇਸ ਨੂੰ ਮੋਟਰਸਾਈਕਲਾਂ ਦਾ ਸ਼ੌਂਕ ਸੀ, ਵਧੀਆ ਵਧੀਆ ਮੋਟਰਸਾਈਕਲ ਲੈਂਦਾ ਸੀ। ਪਰ ਕੀ ਜਦੋਂ ਕੋਈ ਇੱਕ ਦੋਸਤ ਤਰੱਕੀ ਕਰ ਜੇ, ਦੂਜਾ ਦੋਸਤ ਪਿੱਛੇ ਰਹਿ ਜੇ, ਉਹਨੂੰ ਇਹ ਨਹੀਂ ਚਾਹੀਦਾ ਕਿ ਉਸਦਾ ਹਾਣੀ ਬਣੇ, ਉਹ ਵੀ ਤਰੱਕੀ ਕਰੇ, ਉਹ ਵੀ ਜਿਹੜਾ ਜਿਹੜਾ ਮਿਹਨਤ ਕਰੇ ਤਾਂ ਕਿ ਉਸਦਾ ਜਿਹੜਾ ਬਰਾਬਰ ਦਾ ਹੋ ਸਕੇ। ਤੇ ਜੇ ਦੂਜੇ ਪਾਸੇ ਜਿਹੜਾ ਰਾਜਵੀਰ ਜਵੰਦਾ, ਉਹਦਾ ਕਦੇ ਕਿਸੇ ਨੂੰ ਉਹਨੇ ਆਖਿਆ ਹੀ ਨਹੀਂ ਸੀ ਅਲਫੋਂ ਬੇ। ਕੁਲਵਿੰਦਰ ਬਿੱਲਾ ਉਸਦਾ ਸੀਨੀਅਰ ਸੀ, ਕੁਲਵਿੰਦਰ ਬਿੱਲਾ ਉਸਦਾ ਸੀਨੀਅਰ ਸੀ, ਤੇ ਇਸ ਕਰਕੇ ਕੁਲਵਿੰਦਰ ਬਿੱਲਾ ਜਿਹੜਾ ਕੰਵਰ ਗਰੇਵਾਲ ਉਸਦੇ ਸੀਨੀਅਰ ਸੀ ਤੇ ਉਸਦੇ ਦੋਸਤ ਚੰਗੇ ਰਹੇ, ਉਹਨਾਂ ਨੇ ਇਸ ਨੂੰ ਗਾਇਕੀ ਲਾਈਨ ਦੇ ਵਿੱਚ ਲਿਆਂਦਾ। ਪਰ ਜਦੋਂ ਇਹ ਗੱਲ ਸਾਹਮਣੇ ਆਈ ਕਿ ਦੋਸਤ ਹੀ ਜਿਹੜੇ ਗੱਦਾਰ ਬਣ ਗਏ, ਸਭ ਦੇ ਜਿਹੜੇ ਗੱਲ ਹਾਜ਼ਮ ਨਹੀਂ ਹੋਈ। ਪਰ ਇਹ ਸੋਸ਼ਲ ਮੀਡੀਆ ਦੇ ਉੱਤੇ ਗੱਲ ਚੱਲ ਰਹੀ ਆ, ਹਾਲਾਂਕਿ ਪਰਿਵਾਰ ਦਾ ਕੋਈ ਬਿਆਨ ਇਸ ਦੇ ਉੱਤੇ ਨਹੀਂ ਆਇਆ ਕਿ ਵਾਕਿਆ ਹੀ ਜਿਹੜੇ ਦੋਸਤ ਆ ਉਹ ਦੁਸ਼ਮਣ ਬਣ ਗਏ। ਪਰ ਜ਼ਰੂਰ ਇਸ ਦੇ ਉੱਤੇ ਜਿਹੜੀ ਚਰਚਾ ਹੋਣੀ ਚਾਹੀਦੀ ਆ, ਲੋਕਾਂ ਨੂੰ ਸੋਚਣਾ ਚਾਹੀਦਾ ਕਿ ਜਿਹੜੇ ਰਾਈਡਰ ਨਾਲ ਨਿਕਲੇ ਸੀ ਉਹਨਾਂ ਨੇ ਵਾਕਿਆ ਹੀ ਕੀ ਫਸਟ ਏਡ ਦਿੱਤੀ। ਜੇਕਰ ਉਹ ਦੁਸ਼ਮਣ ਆ, ਜਿਹੜੇ ਦੋਸਤ ਆ ਉਹਨਾਂ ਨੇ ਕੋਈ ਜਿਹੜੀ ਊਣਾਈ ਕੀਤੀ ਆ ਜਾਂ ਫਿਰ ਕੋਈ ਗਦਾਰੀ ਕੀਤੀ ਆ, ਤੇ ਉਹਨਾਂ ਨੂੰ ਜਿਹੜੀ ਬਣਦੀ ਸਜ਼ਾ ਉਹ ਦਿੱਤੀ ਜਾਣੀ ਚਾਹੀਦੀ ਸੀ। ਪਰ ਜੇਕਰ ਇਹ ਗੱਲ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੀਆਂ ਅਫਵਾਹਾਂ ਫੈਲਦੀਆਂ, ਜੇਕਰ ਇਹ ਅਫਵਾਹ ਤੇ ਫੇਰ ਜਿਹੜਾ ਇਸ ਦੇ ਉੱਤੇ ਜਿਹੜਾ ਨਹੀਂ ਅਮਲ ਕਰਨਾ ਚਾਹੀਦਾ। ਉਹਨਾਂ ਦੋਸਤਾਂ ਦੇ ਵੀ ਜਿਹੜੇ ਪਰਿਵਾਰ ਆ ਉਹਨਾਂ ਦੇ ਵੀ ਦਿਲ ਆ, ਕਿਉਂਕਿ ਉਹਨਾਂ ਨੇ ਵੀ ਇੱਕ ਆਪਣਾ ਦੋਸਤ ਗਵਾਇਆ, ਇਸ ਕਰਕੇ ਉਹਨਾਂ ਨੂੰ ਵੀ ਜਿਹੜਾ ਝਟਕਾ ਲੱਗ ਸਕਦਾ। ਇਸ ਕਰਕੇ ਫੇਰ ਉਹਨਾਂ ਨੂੰ ਜਿਹੜਾ ਇਹ ਨਹੀਂ ਕਟਹਿਰੇ ਦੇ ਵਿੱਚ ਖੜਾ ਕਰਨਾ ਚਾਹੀਦਾ। ਜੋ ਪ੍ਰਮਾਤਮਾ ਨੂੰ ਮਨਜ਼ੂਰ ਸੀ, ਅਣਗਹਿਲੀ ਦੇ ਵਿੱਚ ਗਲਤੀ ਹੋ ਸਕਦੀ ਹੈ, ਪਰ ਗਲਤੀ ਜਿਹੜੀ ਉਹ ਬਹੁਤ ਵੱਡੀ ਸੀ, ਕਿਉਂਕਿ ਗਲਤੀ ਇਸ ਕਰਕੇ ਵੱਡੀ ਸੀ, ਘਾਟਾ ਵੱਡਾ ਪੈ ਗਿਆ, ਪਰਿਵਾਰ ਨੂੰ ਜਿਹੜਾ ਸਦਮਾ ਦਿੱਤਾ ਉਹ ਵੱਡਾ। ਸੋ ਇਸ ਦੇ ਉੱਤੇ ਜ਼ਰੂਰ ਜਾਂਚ ਹੋਣੀ ਚਾਹੀਦੀ ਹੈ।
ਦੋਸਤੋ, ਇਹ ਤੇ ਬਿਲਕੁਲ ਜਿਹੜੀ ਖਬਰ ਸਾਹਮਣੇ ਆ ਰਹੀ ਸੀ, ਅਸੀਂ ਵੀ ਖਬਰਾਂ ਦੇਖੀਆਂ ਵੈ, ਵੀਡੀਓ ਬਣਾਈਆਂ ਪਾਈਆਂ ਵੈ, ਤੇ ਉਹੀ ਆ ਰਹੀ ਸੀ ਕਿ ਰਾਜਵੀਰ ਜਵੰਦਾ ਜਾ ਰਿਹਾ ਸੀ, ਅਵਾਰਾ ਪਸ਼ੂ ਕੋਈ ਲੜ ਰਹੇ ਸੀ, ਉਹਨਾਂ ਵਿੱਚੋਂ ਕੋਈ ਬਿਫਰ ਕੇ ਆਣ ਕੇ ਵੱਜਾ ਵਾ ਤੇ ਐਕਸੀਡੈਂਟ ਹੋਇਆ। ਦਿਮਾਗ 'ਚ ਗੱਲ ਹੁੰਦੀ ਹੈ ਕਿ ਯਾਰ ਰਾਜਵੀਰ ਦੀ ਕਿੰਨੀ ਕੁ ਸਪੀਡ ਹੋਏਗੀ, ਪੰਜਾਹ ਸੱਠ ਸੱਤਰ ਦੀ ਸਪੀਡ ਹੋਏਗੀ। ਕਈ ਵਾਰੀ ਮੇਰੇ ਨਾਲ ਵੀ, ਇੱਕ ਵਾਰੀ ਮੇਰੇ ਨਾਲ ਵੀ ਹਾਦਸਾ ਵਾਪਰਿਆ ਕਿ ਪਸ਼ੂ ਮੇਰੇ ਵਿੱਚ ਵੱਜ ਗਿਆ ਤੇ ਰਗੜਾਂ ਰੁਗੜਾਂ ਲੱਗੀਆਂ ਵੀ ਉਹ ਪੰਜਾਹ ਸੱਠ ਦੀ ਸਪੀਡ ਤੇ ਇਹੀ ਹੁੰਦਾ ਵਾ। ਲੇਕਿਨ ਜਿਹੜੀ ਅਸਲ ਵਜ੍ਹਾ ਸਾਹਮਣੇ ਆਈ ਹੈ ਉਹ ਇਹ ਹੈ ਕਿ ਵੀਰੋ ਗੱਡੀ ਰਾਜਵੀਰ ਦੇ ਵਿੱਚ ਵੱਜੀ ਆ ਕੇ। ਗੱਡੀ ਬਹੁਤ ਸਪੀਡ ਤੇ ਸੀ, ਰਾਜਵੀਰ ਉਛਲ ਕੇ ਜਾ ਕੇ ਵਿੰਡ ਸਕਰੀਨ ਦੇ ਵਿੱਚ ਵੱਜਾ ਵਾ। ਆਖਰ ਉਹ ਗੱਡੀ ਕਿੱਥੋਂ ਅਚਾਨਕ ਆ ਗਈ? ਉਸ ਬੰਦੇ ਨੂੰ ਨਜ਼ਰ ਨਹੀਂ ਸੀ ਆ ਰਿਹਾ ਅੱਗੇ ਪਸ਼ੂ ਹੈ, ਕੋਈ ਮੋਟਰਸਾਈਕਲ ਆ ਰਹੀ ਹੈ। ਲੱਗਦਾ ਨਾ ਜਿਸ ਤਰ੍ਹਾਂ ਵੀਰੋ ਇੱਕ ਪਲਾਨਡ ਹੁੰਦਾ ਵਾ, ਜਿਸ ਤਰ੍ਹਾਂ ਦੀਪ ਸਿੱਧੂ ਦਾ ਵੀ ਪਲਾਨਡ ਇੱਕ ਐਕਸੀਡੈਂਟ ਕੀਤਾ ਗਿਆ ਸੀ। ਤੇ ਬਾਕੀ ਰਾਜਵੀਰ ਦੇ ਨਾਲ ਚਾਰ ਪੰਜ ਸਾਥੀ ਹੁੰਦੇ ਆ, ਸਾਰਿਆਂ ਨੇ ਕੈਮਰੇ ਲਾਏ ਹੁੰਦੇ ਆ, ਉਹਨਾਂ ਨੇ ਕੋਈ ਵੀਡੀਓ ਨਹੀਂ ਪਾਈ। ਰਾਜਵੀਰ ਦਾ ਵੇਖੋ ਨਾ ਹੋ ਗਿਆ ਐਕਸੀਡੈਂਟ, ਜਿਹੜੇ ਬਾਕੀ ਸਾਥੀ ਸੀ ਸਾਰੇ ਇਕੱਠੇ ਤੇ ਨਹੀਂ ਨਾ ਸੜਕ ਤੇ ਚੱਲਦੇ, ਅੱਗੇ ਪਿੱਛੇ ਚੱਲਦੇ ਸੀ। ਕਿਸੇ ਨੇ ਕੋਈ ਵੀਡੀਓ ਨਹੀਂ ਪਾਈ ਕਿ ਕਿਸ ਤਰ੍ਹਾਂ ਗੱਡੀ ਵੱਜੀ, ਕੀ ਹਾਲਾਤ ਹੋਇਆ। ਨਾ ਹੀ ਫਿਰ ਇੰਨੀਆਂ ਜ਼ਿਆਦਾ ਵੀਡੀਓ ਪਈਆਂ, ਮੀਡੀਆ ਦੇ ਸਾਹਮਣੇ ਵੀ ਕੋਈ ਸਾਥੀ ਨਹੀਂ ਆਇਆ ਕਿ ਅਸੀਂ ਉਹਦੇ ਸਾਥੀ ਹਾਂ, ਸਾਡੇ ਹੁੰਦਿਆਂ ਇਹ ਹਾਦਸਾ ਹੋਇਆ, ਕਿੱਦਾਂ ਹੋਇਆ, ਕਿਸੇ ਨੇ ਕੋਈ ਬਿਆਨ ਨਹੀਂ ਦਿੱਤਾ। ਵੀਰੋ, ਇਹਨਾਂ ਗੱਲਾਂ ਨੂੰ ਲੈ ਕੇ ਵਾਕਿਆ ਹੀ ਸ਼ੱਕ ਪੈਦਾ ਹੁੰਦਾ ਵਾ ਤੇ ਪੁਲਿਸ ਨੂੰ ਚਾਹੀਦਾ ਵੀ ਹੈ ਕਿ ਐਡਾ ਹਾਈ ਪ੍ਰੋਫਾਈਲ ਕੇਸ ਹੈ, ਇਸ ਦੀ ਜ਼ਰੂਰ ਇਨਵੈਸਟੀਗੇਸ਼ਨ ਕਰਨ, ਜਿਹੜਾ ਅਸਲ ਸੱਚ ਹੈ ਉਹ ਸਾਹਮਣੇ ਆਉਣਾ ਚਾਹੀਦਾ। ਬਾਕੀ ਵੀਰੋ, ਤੁਹਾਡੀ ਕੀ ਰਾਏ ਇਸ ਨੂੰ ਲੈ ਕੇ? ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਪੜਿਆ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।